ਉਸ ਰਾਂਗਲੇ ਸੱਜਣ ਨੂੰ ਯਾਦ ਕਿਵੇਂ ਨਾ ਕਰੀਏ, ਜਿਹੜੇ Guru ਪੰਥ ਦੇ ਹਰੇਕ ਦੁੱਖ ਵਿੱਚ, ਹਰੇਕ ਸੁੱਖ ਵਿੱਚ ਸਭ ਤੋਂ ਅੱਗੇ ਹੋ ਕੇ Khalsa ਪੰਥ ਦਾ ਸਿਰ ਉੱਚਾ ਕਰਦੇ ਰਹੇ। ਜੇ ਕੱਛ 'ਚ ਭੁਚਾਲ ਆਇਆ ਤਾਂ ਉੱਥੇ ਵੀ ਭੇਵੇ ਵਾਲੇ ਸੰਤਾਂ ਦੀ ਟੀਮ ਨੇ ਪਹੁੰਚ ਕੇ ਉਹ ਸੇਵਾ ਕੀਤੀ। ਦੁਨੀਆ ਦੇ ਲੋਕ ਜਿਹੜੇ ਕਿਸੇ ਟਾਈਮ ਸਾਨੂੰ ਅੱਤਵਾਦੀ, ਵੱਖਵਾਦੀ ਕਹਿਣ ਲੱਗ ਪਏ ਸੀ, ਪਰ ਸੇਵਾ ਵੇਖ ਕੇ ਉਹ ਕਹਿਣ ਲੱਗੇ ਇਹ ਦੇਵਤਿਆਂ ਦੀ ਕੌਮ ਹੈ। ਇਹ ਬਾਬਾ ਮਾਨ ਸਿੰਘ ਉਹਨਾਂ ਦੀ ਵਡਿਆਈ ਸੀ। ਉਹਨਾਂ ਨੇ ਗਊ ਗਰੀਬ ਦੀ ਬਾਂਹ ਫੜੀ ਹਰੇਕ ਥਾਂ। ਔਰ ਇਹ ਕਹਿਣ 'ਚ ਮੈਂ ਫਖਰ ਮਹਿਸੂਸ ਕਰਦਾ, ਜਿੰਨੀ ਥਾਂ ਤੇ ਮੈਨੂੰ ਨਾਲ ਲੈ ਕੇ ਗਏ, ਬੰਬੇ ਲੈ ਕੇ ਗਏ, ਭੋਪਾਲ ਲੈ ਕੇ ਗਏ, ਇੰਦੌਰ ਲੈ ਕੇ ਗਏ, ਉਦੇਪੁਰ ਲੈ ਕੇ ਗਏ, ਕਿਹੜੀ ਕਿਹੜੀ ਥਾਂ ਦੱਸੀਏ। ਔਰ ਸਾਨੂੰ ਚਾਰ ਕਵੀਆਂ ਨੂੰ ਰੋਸ਼ਨ Singh ਸਾਗਰ, ਜਿਹੜੇ ਕਿ ਰੋਸ਼ਨ ਖਾਨ ਸਾਗਰ ਸੀ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕ ਕੇ ਰੋਸ਼ਨ Singh ਸਾਗਰ ਬਣਿਆ। ਮੇਰੇ ਮਾਨਯੋਗ ਉਸਤਾਦ ਸਾਧੂ Singh ਦਰਦ, ਜਿਹੜੇ Sant ਬਾਬਾ ਈਸ਼ਰ Singh ਰਾੜੇ ਵਾਲਿਆਂ ਦੇ ਸਮਕਾਲੀ ਕਵੀ ਹੋਏ, ਉਹਨਾਂ ਨਾਲ ਵੀ ਵਿਚਰੇ। ਤੇਰੇ ਦਰ ਦੀ ਧੂੜੀ ਦੇ ਵਿੱਚ ਸਤਿਗੁਰ Guru Granth Sahib, ਤੇਰੇ darbar ਦੀ ਧੂੜੀ ਦੇ ਵਿੱਚ ਸਤਿਗੁਰ ਲੁਕੀਆਂ ਹੋਈਆਂ ਜੋ ਰਹਿਮਤਾਂ ਭਾਰੀਆਂ ਨੇ, ਕਰਕੇ ਆਸ ਜੋ ਆਉਂਦੇ darbar ਤੇਰੇ, ਆਸਾਂ ਪੂਰੀਆਂ ਹੁੰਦੀਆਂ ਸਾਰੀਆਂ ਨੇ। ਤੇਰੇ ਬਣ ਕੇ ਹੀ ਬਾਬਾ ਮਾਨ ਸਿੰਘ ਵਰਗਿਆਂ ਨੇ, ਤੇਰੇ ਬਣ ਕੇ ਹੀ ਜੱਗ ਤੇ ਮਾਣ ਪਾਇਆ। ਓਏ ਤੇਰੇ ਆਸ਼ਿਕਾਂ ਸੱਚੇ ਪੁਜਾਰੀਆਂ ਨੇ, ਪੰਨੇ ਪਏ ਇਤਿਹਾਸ ਦੇ ਦੱਸਦੇ ਨੇ, ਤੂੰ ਤਾਂ ਡੁੱਬੀਆਂ ਬੇੜੀਆਂ ਤਾਰੀਆਂ ਨੇ। ਜਿਹੜੇ ਤੇਰੇ ਦੁਆਰੇ ਦੇ ਹਨ ਆਸ਼ਿਕ, ਕਰਮ ਉਹਨਾਂ ਤੇ ਬੇਸ਼ੁਮਾਰ ਤੇਰਾ। ਚੌਹਾਂ ਕੁੰਟਾਂ ਚੋਂ ਪਈ ਆਵਾਜ਼ ਆਵੇ, ਆਲੀ ਸ਼ਾਨ isher darbar ਤੇਰਾ, ਆਲੀ ਸ਼ਾਨ ਹੈ isher darbar ਤੇਰਾ।